ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤਿਮੋਵਾਲ ਪਹੁੰਚ ਚੁੱਕੇ ਆਪਾਂ ਫੌਜੀ ਸਾਹਿਬ ਕੋਲ। ਦੇਖੋ ਅੱਜ ਵੀ ਬਾਈਆਂ ਨੇ ਕੋਈ ਦੋ, ਤਿੰਨ, ਚਾਰ, ਪੰਜ, ਛੇ, ਸੱਤ ਲੈ ਮੈਂ ਝੋਟੀਆਂ ਮੱਝਾਂ ਲੈ ਕੇ ਆਂਦੀਆਂ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਫੌਜੀ ਸਾਹਿਬ ਸਤਿ ਸ਼੍ਰੀ ਅਕਾਲ ਜੀ। ਹੋਰ ਹੋਰ ਸੁਣਾਓ ਜੀ?
ਬੜੀ ਕਿਰਪਾ ਦੇ ਆਏ ਮਹਾਰਾਜ ਦੀ, ਬੜੀ ਕਿਰਪਾ ਪਰਮੇਸ਼ਰ ਦੀ, ਸ੍ਰੀ ਗੁਰੂ ਰਾਮਦਾਸ ਦੀ।
ਚਲੋ ਠੀਕ ਠਾਕ ਜੀ। ਚਲੋ ਕਿਰਪਾ ਹੀ ਚਾਹੀਦੀ ਜੀ।
ਸਭ ਤੇ ਕਿਰਪਾ ਕਰੇ ਪਰਮੇਸ਼ਰ, ਹਰ ਇੱਕ ਤੇ ਕਰੇ।
ਬਸ ਜੀ ਬਸ ਬਸ, ਬਿਲਕੁਲ ਜੀ।
ਹਾਂਜੀ ਮਹਾਰਾਜ, ਬੱਚੇ ਬੱਚੇ ਤੇ ਕਿਰਪਾ ਉਹਦੀ ਆ, ਬੰਦਾ ਬੰਦੇ ਨੂੰ ਕੀ ਕਰ ਸਕਦਾ?
ਹਾਂਜੀ ਹਾਂਜੀ ਫੌਜੀ ਸਾਹਿਬ। ਨਾ ਨਾ ਫੌਜੀ ਸਾਹਿਬ ਕੋਈ ਨਹੀਂ।
ਕਿਰਪਾ ਕਰਨੀ ਆ ਮਹਾਰਾਜ ਨੇ, ਸ੍ਰੀ ਗੁਰੂ ਰਾਮਦਾਸ ਨੇ।
ਬਿਲਕੁਲ ਬਿਲ- ਬਿਲਕੁਲ ਜੀ ਬਿਲਕੁਲ।
ਉਹਨੇ ਦੇਣਾ, ਉਹਨੇ ਲੈਣਾ।
ਹਾਂਜੀ ਹਾਂਜੀ ਹਾਂਜੀ।
ਮਹਾਰਾਜ ਹਰ ਇੱਕ ਤੇ ਕਿਰਪਾ ਕਰੇ ਜੀ ਜੀ ਦੇਖਦੇ ਹੋਣੇ।
ਬਸ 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 ਠੀਕ।
Sandeep dairy farm ਵੇਖਣਾ ਨੂੰ ਭੈਣ ਭਰਾਵਾਂ, ਵੀਰਾਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਾਰੇ ਬੜਾ ਪਿਆਰ ਕਰਦੇ ਆਪਣੇ ਨਾਲ, ਏਦਾਂ ਹੀ ਪਿਆਰ ਬਣਿਆ ਰਵੇ, ਬਹੁਤ ਚੰਗੀ ਗੱਲ ਹੈ ਕਿ ਨਹੀਂ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਮਹਾਰਾਜ ਕੰਮ ਚੰਗਾ ਕਰਾਂਗੇ, ਪਿਆਰ ਬਣਿਆ ਰਹੂਗਾ, ਬਹੁਤ ਚੰਗੀ ਗੱਲ ਹੈ।
ਬਿਲਕੁਲ ਇਹ ਤਾਂ ਪੁੱਛਦਾ ਹੈਗਾ ਹੀ ਆ ਕੰਮ ਨਾਲ ਹੀ।
ਹਾਂਜੀ ਹਾਂਜੀ, ਕਿਰਪਾ ਉਹਦੀ ਆ, ਕਿਰਪਾ ਪਰਮੇਸ਼ਰ ਨੇ ਕਰਨੀ ਹੈ।
ਹਾਂ ਉਹਦੀ ਗੱਲ।
ਬੰਦੇ ਨੂੰ ਕਿਰਪਾ ਕਿਸੇ ਨੇ ਨਾ ਕੋਈ ਕਹਿੰਦੇ ਕਰ ਕੀਤੀ ਤੇ ਨਾ ਕਰ ਹੀ ਸਕਦਾ।
ਬਿਲ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ।
ਉਹਨੇ ਸਭ ਨੂੰ ਦੇਣਾ, ਉਹਨੇ ਲੈਣਾ।
ਹਾਂਜੀ
ਹਰ ਇੱਕ ਤੇ ਮਹਾਰਾਜ ਕਿਰਪਾ ਕਰੇ ਪਰਮੇਸ਼ਰ, ਦੁੱਧ ਪੁੱਤ ਹਰ ਇੱਕ ਨੂੰ ਦੇਣਾ।
ਬਸ ਜੀ ਬਸ। ਚਲੋ ਬਿਲਕੁਲ ਬਾਈ ਜੀ ਬਿਲਕੁਲ।
ਹਾਂਜੀ, ਬੜਾ ਦੁੱਧ ਬਾਅਦ ਵਿੱਚ ਗਿਆ ਜੀ, ਉਸੇ ਟਾਈਮ ਜਦੋਂ ਆਪਾਂ ਵੀਡੀਓ ਪਾਈ ਆ ਉਸੇ ਵੇਲੇ ਵੇਖ ਗਿਆ ਆਪਣਾ ਉਧਰ।
ਤੇ ਫੌਜੀ ਸਾਹਿਬ ਵੇਖਿਆ ਮਾਲ ਪਿਛਲਾ? ਹਾਂਜੀ
ਹਾਂਜੀ, ਅੱਜ ਮੈਂ ਸੌ ਕਿਤੇ ਜਾਣਾ ਸੀ ਤੇ ਪਰ ਮੈਂ ਚਲ ਗਿਆ ਉੱਥੇ ਹਸਪੀਟਲ ਹੀ, ਫਿਰ ਮਾਲ ਉੱਥੇ ਵੀ ਮੈਂ ਵੇਚਿਆ ਸਾਰਾ।
ਵੀਰੇ ਚੱਕ ਲੈ ਵੀਰੇ। ਹਾਂਜੀ ਹਾਂਜੀ ਅੱਛਾ
ਜੋ
ਕੋਈ ਕਰ ਲਾ ਮੈਨੂੰ
ਸ਼ੁਕਰ ਕਰੋ,
ਇਹ ਤਾਂ ਆ ਆ
ਸ਼ੁਕਰ ਨਹੀਂ ਆ ਕੋਈ।
ਫੌਜੀ ਸਾਹਿਬ ਅੱਜ ਕਿੰਨੇ ਲੈ ਕੇ ਦੇ ਫਿਰ ਉਧਰੋਂ? ਹੈ ਨੀ ਇਹ ਗੱਭਣ?
ਚਾਰ ਮਈਆਂ ਹਰਿਆਣੇ ਚੋਂ ਆਈਆਂ ਸੀ ਜੀ, ਇਹ ਸੂਈ ਆ।
ਅੱਛਾ
ਚਾਰ ਮਈਆਂ ਹਰਿਆਣੇ ਚੋਂ ਆਈਆਂ ਸੀ, ਇੱਕ ਵਿੱਚੋਂ ਵੇਖੀ, ਤਿੰਨ ਰਹਿ ਗਈਆਂ ਤੇ ਤਿੰਨ ਇੱਧਰ ਦੀਆਂ, ਚਾਰ ਉਧਰੋਂ ਲਿਆਂਦੀਆਂ ਸੀ।
ਤਿੰਨ ਰਹਿ ਗਿਆ। ਆ ਜਾਓ ਫਿਰ।
ਹਾਂਜੀ ਹਾਂ,
ਇਹ ਵੀ ਸੂਈ ਆ?
ਇਹ ਸੂਣ ਵਾਲੀ ਹੈ।
ਇਹ ਗੱਭਣ ਜੀ,
ਅੱਛਾ ਇਹ ਗੱਭਣ ਆ,
ਇਹ ਗੱਭਣ, ਹਾਂਜੀ।
ਲੈ ਆਹ ਗੱਭਣ ਆ, ਮੈਂ ਅਜੇ ਇੱਕ ਹਫ਼ਤਾ ਲੈਂਦੀ ਆ।
ਠੀਕ ਆ।
ਇੱਕ ਹਫ਼ਤਾ ਦੀ ਬਹੁਤ ਵਧੀਆ ਝੋਟੀ।
ਵੇਖੋ ਕਿੱਡੀ ਕਿਰਪਾ ਮੈਂ ਦੇ। ਹਾਂਜੀ, ਅਜੇ ਮਤਲਬ ਇੱਕ ਹਫ਼ਤਾ ਲਾਊਗੀ ਝੋਟੀ, ਸੋਲਾਂ ਸਤਾਰਾਂ ਕਿਲੋ ਵਾਲੀ ਆ।
ਆ ਜਾਓ ਫਿਰ। ਆਪੋ ਚੁੱਕੋ। ਚਲੋ ਹੋ ਗਿਆ ਕੰਮ।
ਲੈ ਜਾ,
ਹੁਣ ਸਰ ਚੰਗੇ ਦੁੱਧ ਵਾਲੀ ਹੈ ਜੀ ਇਹ?
ਬਹੁਤ ਦੁੱਧ ਵਾਲੀ, ਦੁੱਧ ਸੋਲਾਂ ਕਿਲੋ ਚੋਇਆ ਮੈਂ।
ਖੋਲੋ ਫਿਰ। ਸੋਲਾਂ ਕਿਲੋ ਲੋ।
ਹਾਂ, ਬਾਕੀ ਦੁੱਧ ਸੇਵਾ ਦਾ ਵੀ, ਜਿੱਦਾਂ ਦੀ ਕੋਈ ਸੇਵਾ ਕਰੂ।
ਹਾਂਜੀ ਹਾਂ ਬਸ। ਤੇ ਲਓ ਜੀ ਵੇਖੋ ਵੱਡੀ ਝੋਟੀ ਪੂਰੀ ਤੇ ਜ਼ਬਰਦਸਤ ਤੋਰ ਮਾੜਾ ਜਿਹਾ ਆਵੇ, ਸਿੰਘ ਵਾਲੀ ਬਹੁਤ ਸੋਹਣੀ ਆ।
ਸਹੀ ਹੈ, ਸਹੀ।
ਵਾਹ
ਖਾਣੇ ਵੇਖੋ ਕੱਲਾ ਕੱਲਾ ਬੰਬੇ ਵਾਲਾ ਥਣ ਲੱਗਾ, ਕੱਲਾ ਕੱਲਾ।
ਉਧਰ ਹਾਂਜੀ ਟੋਂਬੇ ਵਾਲਾ ਥਾਣ। ਤੇ ਫਿਰ ਲੈ ਜਾਓ ਹਫਤਾ ਕਣਾ, ਇੱਕ ਹਫਤਾ ਲੈ ਜਾਣਾ ਨਾ।
ਲੈ ਜਾਓ, ਹਫ਼ਤਾ ਲੈ ਜਾਓ ਜੀ। ਹਾਂਜੀ, ਅੱਜ ਦੇ ਬਾਅਦ ਉਹ ਸੂਗੇ ਜੀ।
ਬਿਲ ਬਿਲਕੁਲ ਜੀ ਬਿਲਕੁਲ।
ਹਾਂਜੀ,
ਲਾਇਆ ਫਲਕਾਰੀ ਮੜੀ ਜੀ ਉੱਥੇ ਮਗਰ।
ਆ ਜਾਓ ਆ ਜਾਓ,
ਫੁਲਕਾਰੀ ਖਿੱਚੀ ਮੜੀ।
ਪਰਾਂ ਦੀ ਗਾੜੀ ਫੜ ਲਾ ਤੂੰ ਮੈਨੂੰ
ਇਹ ਇਹ ਖੜਾਓ ਬਸ ਠੀਕ ਹੈ।
ਬਾਕੀ ਮੈਂ ਤੇਰੀ ਭੱਜ ਜਾਣੀ ਇਹਨੂੰ ਵਿਖਾ ਦੋ, ਵਿਖਾਓ, ਕੋਈ ਗੱਲ ਨਹੀਂ, ਥਾਣਾ ਥਾਣਾ ਦਾ ਕੋਈ ਗੱਲ ਨਹੀਂ ਯਾਰ।
ਕੋਈ ਕੋਈ ਗੱਲ ਨਹੀਂ, ਕੋਈ ਨਹੀਂ ਕੋਈ ਨਹੀਂ ਨਹੀਂ ਠੀਕ ਆ। ਰਾਜੀ ਆ ਮੈਂ, ਰਾਜੀ ਮੈਂ ਜੀ, ਰਾਜੀ ਮੈਂ।
ਇਹ ਰਾਜੇ ਪੂਰੀ ਝੋਟੀ ਸੌਖੀ ਆ।
ਹਾਂ
ਹਾਂ, ਪੂਰੀ ਵੇਖੋ ਉਹ ਗੱਲ ਕੀ ਗੱਲ ਆ ਮੈਨੂੰ ਇੱਧਰ ਨਾ ਜਾ ਜਾ ਨਾ ਜਾ ਆਹ ਕਰ ਦੇ ਰੱਖ
ਚ- ਚੰਗੀ ਹੈ ਮੈਂ ਜੀ। ਹਾਂਜੀ ਕੋਈ ਕੋਈ ਗੱਲ ਨਹੀਂ, ਕੋਈ ਨਹੀਂ ਕੋਈ ਨਹੀਂ ਬਿਲਕੁਲ।
ਬਸ ਲੈ ਜਾ ਬਾਈ ਜੀ, ਉੱਥੇ ਲੈ ਜਾਓ, ਕਰ ਦਿੰਦੇ ਗੋਹਾ ਨੂੰ ਖੜ ਕੇ।
ਦੂਜਾ ਸੂਆ ਜੀ, ਪਹਿਲੇ ਸੂਏ ਸੋਲਾਂ ਉਹਨਾਂ ਚੋਇਆ, ਬਾਕੀ ਦੁੱਧ ਸੇਵਾਦਾਰ।
ਨਹੀਂ ਠੀਕ ਆ, ਸੇਵਾ ਦਾ ਪਾ।
ਜਿੱਦਾਂ ਵੀ ਕਰੋ, ਮੈਂ ਤਾਂ ਬਹੁਤ ਦੁੱਧ ਆ ਜੀ।
ਹੂੰ ਹੂੰ
ਜਿੱਦਾਂ ਦੀ ਕੋਈ ਸੇਵਾ ਦੀ ਲੋੜ ਨਹੀਂ ਬਸ, ਜਿੱਦਾਂ ਦੀ ਕੋਈ ਸੇਵਾ ਕਰੂ ਉਸ ਤਰ੍ਹਾਂ ਦਾ ਮੈਂ ਦੁੱਧ ਹਰ ਇੱਕ ਚੋ ਲੈਂਦਾ ਹੈ ਨਾ ਜੀ।
ਹਾਂਜੀ ਹਾਂਜੀ
ਉਹਦਾ ਰੱਬ ਨੇ ਵੇਖੋ ਉੱਤੋਂ ਲੈ ਕੇ ਥੱਲਿਓਂ ਤੱਕ ਰੱਬ ਨੇ ਬਹੁਤ ਕੁਝ ਦਿੱਤਾ ਜੀ।
ਹਾਂਜੀ ਹਾਂ, ਬੋਲੋ।
ਸੋਹਣਾ ਸਰੀਰ ਮੈਂ ਇਹਨੂੰ ਦਿੱਤਾ, ਸਾਰਾ ਕੁਝ ਚੰਗਾ ਹੈ। ਝੋਟੀ ਤਾਂ ਡੇਢ ਡੇਢ ਕਰਦੀ ਆ ਜੀ, ਕੋਈ ਨਹੀਂ, ਜਿੱਦਾਂ ਤੁਸੀਂ ਆਖੋ ਆਪਾਂ ਉਸ ਤਰ੍ਹਾਂ ਦੇ ਦੇਣੀ ਹੈ, ਜਿੱਦਾਂ ਆਪਾਂ ਨੂੰ ਪਰਮਾਤਮਾ ਨੇ ਦਿੱਤੀ ਆ ਉਸ ਤਰ੍ਹਾਂ ਆਪਾਂ ਦੇ ਦੇਣੀ, ਠੀਕ ਹੈ ਜੀ।
ਹਾਂਜੀ, ਬਸ ਦੱਸ ਦਿਓ ਕਿੰਨੇ
ਇੱਕ ਪੰਤਾਲੀ ਦੀ ਦੇ ਦਈਏ ਜੀ।
ਆ ਤੁਸੀਂ ਵੇਖ ਲਓ ਜਿਵੇਂ ਤੁਹਾਨੂੰ ਚੰਗਾ ਲੱਗਦਾ।
ਨਹੀਂ ਕੋਈ ਇੱਕ ਪੰਤਾਲੀ ਚੋਂ ਪੰਜ ਹਜ਼ਾਰ ਛੋੜ, ਇੱਕ ਚਾਲੀ ਦੀ, ਠੀਕ ਹੈ ਜੀ।
ਚਲੋ ਇੱਕ ਚਾਲੀ, ਚਲੋ ਠੀਕ ਆ।
ਇੱਕ ਚਾਲੀ ਕੋਈ ਗੱਲ ਨਹੀਂ, ਆਪਾਂ ਭਾਅ ਨਾਲ ਲਈ ਆ।
ਹਾਂਜੀ,
ਇੱਕ ਚਾਲੀ ਚੋਂ ਪੰਜ ਹਜ਼ਾਰ ਹੋਰ ਛੋੜ, ਇੱਕ ਪੈਂਤੀ ਦੀ ਦਿਆਂਗੇ, ਠੀਕ ਹੈ ਜੀ।
ਇੱਕ ਪੈਂਤੀ, ਚਲੋ ਠੀਕ ਆ, ਕਰ।
ਝੋਟੀ ਬਹੁਤ ਚੰਗੀ ਆ, ਬਾਕੀ ਜਿੱਦਾਂ ਦੀ ਕੋਈ ਸੇਵਾ ਕਰੂ ਉਦਾਂ ਦਾ ਚੋਣਾ। ਵੇਖੋ ਹੁਣ ਤੱਕ ਇੱਕ ਸਿਰ ਤੋਂ ਲੈ ਕੇ ਪੈਰਾਂ ਤੱਕ ਮਹਾਰਾਜ ਦੀ ਕਿਰਪਾ ਨਾਲ ਵੇਖੋ ਸੋਹਣੀ।
ਨਹੀਂ ਠੀਕ ਆ, ਠੀਕ ਆ, ਠੀਕ ਆ, ਬਿਲ ਬਿਲਕੁਲ ਬਿਲਕੁਲ।
ਹਾਂਜੀ, ਅਜੇ ਇੱਕ ਹਫ਼ਤਾ ਲੈਂਦੀ, ਫੜ ਫੜ ਨਿਕਲੀ ਫਿਰਦੀ। ਹਾਂਜੀ, ਇਹਦਾ ਦੂਜਾ ਸੂਆ ਮੀਣੀ ਜੀ।
ਚਲੋ। ਅੱਛਾ, ਸਿੰਗ ਹਿਲਦੇ ਆ?
ਨਹੀਂ, ਸਿੰਗ ਨਹੀਂ ਹਲਦੇ ਜੀ, ਜਿਹੜੀ ਗੱਲ ਹੈਗੀ ਉਹ ਦੱਸਣੀ ਆਪਾਂ।
ਨਹੀਂ ਹਿਲਦੇ। ਤੇ ਇਹ ਸੂਈ ਆ ਫੌਜੀ ਸਾਹਿਬ?
ਇਹ ਸੂਈ ਆ ਜੀ, ਦੁੱਧ ਜਿਹੜਾ ਇੱਕ ਉਤਨਾ ਤੇਰਾਂ ਚੌਦਾਂ ਵਾ, ਕੰਡੇ ਵਾਲਾ ਹੁਣ ਜਿਹੜਾ ਬਾਰਾਂ ਕਿਲੋ, ਕੰਡੇ ਵਾਲਾ ਠੰਡਾ ਬਾਰਾਂ ਕੋਈ ਮਿਲ ਕੇ ਲੈ ਜਾਏ।
ਅੱਛਾ, ਹਾਂਜੀ, ਕੰਡੇ ਵਾਲਾ ਆ ਬੱਚਾ ਕੱਟੀ ਮਗਰ ਤੇ ਖੋਲੋ ਬਾਈ ਜੀ ਇਹ ਵੀ।
ਕੱਟੀ ਮਗਰ, ਹਾਂਜੀ, ਕੱਟੀ ਮਗਰ
ਲਓ ਜੀ, ਵੱਡੀ ਝੋਟੀ ਪੂਰੀ ਤੇ ਮੀਣੀ, ਸਿੰਗ ਨਹੀਂ ਹਿਲਦੇ, ਪਰ ਆਹ ਦੇਖੋ ਕੰਡੇ ਵਾਲਾ ਬਾਰਾਂ ਕਿਲੋ ਤਿਆਰ ਆ।
ਕੱਟੀ ਮਗਰ ਕੱਟੀ ਮਗਰ। ਦੂਜਾ ਦੂਜਾ ਸੂਆ ਜੀ,
ਤੇ ਝੋਟੀ ਵੇਖ ਲਓ ਪੂਰੀ ਰਾਜੀ ਬਾਜੀ ਹੈ ਤੁਹਾਡੇ ਉੱਥੇ ਆ, ਪੂਰੀ ਜ਼ਬਰਦਸਤ ਝੋਟੀ ਆ।
ਚਵਾ ਇੱਕ ਨੰਬਰ ਹੋ ਗਈ।
ਤੇ ਭੁੱਜਦਾ ਉਹ ਦੇਖੀ ਜਾਂਦੀ ਹੈ, ਮਈਆਂ ਨੇ ਚੰਗੀ ਹੋਣੀ ਆ।
ਮਈਆਂ ਬਹੁਤ ਚੰਗੀ ਚੰਗੀ ਆਪਾਂ ਲਿਆਉਂਦੇ, ਮੈਂ ਚੰਗੀ ਹੋਵੇ ਮਜ਼ਾ ਫਿਰ ਹੀ ਆਉਂਦਾ ਜੀ।
ਹੂੰ ਬਿਲ ਬਿਲਕੁਲ ਬਿਲਕੁਲ ਬਾਜੀ, ਬਿਲਕੁਲ।
ਆਪਾਂ ਪੈਸੇ ਲਾਏ, ਅਗਲੇ ਨੇ ਪੈਸੇ ਲਾਉਣੇ ਆ।
ਮੈਂ ਉਹਦਾ ਹੈਗਾ ਫੁੱਲ।
ਹਰ ਇੱਕ ਬੰਦੇ ਨੂੰ ਮਤਲਬ ਮੈਂ ਮਜ਼ਾ ਦੇਵੇ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ,
ਹਾਂ,
ਰੋਕ ਰੋਕ
ਕੋਈ ਕੋਈ ਗੱਲ ਨਹੀਂ, ਕੋਈ ਕੋਈ ਬਸ ਚਲੋ ਤਾਂ ਚਲੋ, ਹੌਲੀ ਹੌਲੀ ਜਾਣ।
ਲੈ ਐਸੇ ਜੀ, ਸਿੱਧੀ ਗੱਲ,
ਨਹੀਂ ਠੀਕ, ਕਾਲੇ ਕਾਲੀਆਂ ਪੈਣੀਆਂ ਫੁੱਲ।
ਬੱਚੇ ਦਾ ਕਰਕੇ ਕਾਹਲੀਆਂ ਪੈਂਦੀਆਂ।
ਹੂੰ ਚਲੋ। ਹਾਂਜੀ ਬਾਈ ਜੀ,
ਜਿਹੜਾ ਸੰਦੀਪ ਸਿੰਘ ਜਿੰਨੇ ਵੀ ਝੋਟੀਆਂ ਦੇ ਲੋ, ਕੋਈ ਗੱਲ ਨਹੀਂ, ਉਹਦਾ ਰਾਜੀ ਫਾਜੀ ਲਾ ਕੇ ਵਿਖਾ ਦਈਏ ਫੁਲਕਾਰੀ।
ਲਿਖਾ ਲਓ, ਲਿਖਾ ਲਓ, ਪਤਾ ਲੱਗ ਜਾਏਗਾ ਰਾਜੀ ਆ।
ਹਾਂ ਵੇਖੋ, ਓਏ ਕਿਸੇ ਗੱਲੋਂ ਕਮੀ ਨਹੀਂ ਹੈ ਨਹੀਂ ਪਿਆ, ਸਭ ਮਹਾਰਾਜ ਨੇ ਚੀਜ਼ਾਂ ਜਿਹੜੀਆਂ ਦਿੱਤੀਆਂ ਸੋਹਣੀਆਂ।
ਨਹੀਂ ਠੀਕ ਆ। ਹੂੰ ਹੂੰ
ਹਾਂਜੀ, ਸੋਹਣੀ ਵੇਖੋ ਫੁੱਟ ਫੁੱਟ ਨਿਕਲੀ ਫਿਰਦੀ ਆ।
ਬਸ ਬਸ।
ਮਹਾਰਾਜ ਦੀ ਕਿਰਪਾ ਨਾਲ ਹਰ ਇੱਕ ਚੀਜ਼ ਰੱਬ ਨੇ ਚੰਗੀ ਦਿੱਤੀ ਆ।
ਬੋਲੋ ਜੀ।
ਹਾਂਜੀ, ਦੂਜਾ ਸੂਆ ਜੀ ਦਾ ਦੰਦੀ ਛਿੱਗੀ ਹੋ ਗਈ ਸ਼ਾਇਦ, ਦੰਦੀ ਮੈਂ ਵੇਖੀ ਛਿੱਗੀ ਚਲੋ ਹੋਣੀ ਚਾਹੀਦੀ ਹੈ।
ਹਾਂਜੀ
ਦੂਜਾ ਸੂਆ ਦੁੱਧ ਜਿਹੜਾ ਕੰਡੇ ਵਾਲਾ ਉਤਰਾ ਤੇਰਾਂ ਚੌਦਾਂ ਵਾ, ਪਰ ਬਾਰਾਂ ਆਪਾਂ ਕੰਡੇ ਵਾਲਾ ਕੋਈ ਨਾਲ ਲਿਆ ਕੇ ਏਦਾਂ ਕਿਸੇ ਨੇ ਮੰਗਾਉਣੀ, ਏਦਾਂ ਕੰਡੇ ਵਾਲਾ ਮਤਲਬ ਬਾਰਾਂ ਮਤਲਬ ਕੱਟੀ ਦਾ ਪਾ ਕੇ ਜੇ ਹਫ਼ਤਾ ਸੂਈ ਨੂੰ ਆ ਕੱਟੀ ਮੰਗਦਾ।
ਹਾਂਜੀ, ਬਸ ਠੀਕ। ਹਾਂਜੀ ਠੀਕ ਹੈ ਜੀ,
ਇੱਕ ਵੀ ਦੀ ਦੇ ਦਈਏ ਜੀ, ਇੱਕ ਇੱਕ ਵੀ ਜਾਂ ਪੰਜ ਹਜ਼ਾਰ ਛੋੜ, ਠੀਕ ਹੈ।
ਕਰ ਦੋ ਮੁੱਕ। ਇੱਕ ਪੰਦਰਾਂ, ਚਲੋ
ਇੱਕ ਪੰਦਰਾਂ, ਇੱਕ ਪੰਦਰਾਂ ਜਾਂ ਪੰਜ ਹਜ਼ਾਰ ਹੋਰ ਛੋੜ, ਇੱਕ ਦਸ ਦੀ ਝੋਟੀ ਦਿਆਂਗੇ, ਠੀਕ ਹੈ ਜੀ।
ਇੱਕ ਦਸ ਦੀ। ਠੀਕ ਹੈ ਜੀ, ਠੀਕ ਹੈ।
ਆਹ ਫਿਰ ਕਰੀ ਇੱਕ ਦਸ ਦੀ ਦਿਆਂਗੇ, ਜੇ ਕਿਸੇ ਨੇ ਮੰਗਾਉਣੀ ਇਸ ਤਰ੍ਹਾਂ ਮੰਗਾ ਸਕਦਾ, ਭਾਵੇਂ ਦੋ ਟਾਈਮ ਤਿੰਨ ਟਾਈਮ ਆ ਕੇ ਚੋਵੇ ਸਰ।
ਚਲੋ ਚਲੋ ਠੀਕ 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 ਆ, ਠੀਕ ਆ।
ਹਾਂਜੀ, ਮਹਾਰਾਜ ਦੀ ਕਿਰਪਾ, ਦੁੱਧ ਸੋਹਣਾ ਝੋਟੀ ਦੇ ਕੋਲ।
ਤੇ ਆਹ ਫੌਜੀ ਸਾਹਿਬ ਫਿਰ ਇਹ ਵੀ ਸੂਈ ਆ?
ਹਾਂਜੀ, ਇਹ ਛਿੱਗੀ ਝੋਟੀ ਆ, ਵੈਜ ਵਿੱਚ ਦੋ ਛਿੱਗੀ ਝੋਟੀ ਆ, ਦੂਜਾ ਸੂਆ ਇਹਦਾ, ਦੰਦ ਨੇ ਦੰਦੀ ਚੌਕੀ ਸੱਚ, ਇਹ ਚਾਰ ਦੰਦ ਉਹ
ਹਾਂਜੀ ਹਾਂਜੀ, ਚਾਰ ਦੰਦ।
ਇਹ ਚੌਕੀ ਆ ਝੋਟੀ।
ਚਾਰ ਹੀ ਦੰਦ ਇਹਦੇ।
ਚਾਰ ਹੀ ਦੰਦ ਆ, ਸੂਆ ਦੂਜਾ।
ਮਾਲ ਹਰਿਆਣੇ ਦੀ ਝੋਟੀ ਉਧਰੋਂ ਆਈ।
ਅੱਛਾ,
ਇਹ ਤਿੰਨੇ ਹਰਿਆਣੇ ਦੀਆਂ ਵਾ, ਉਹ ਇੱਧਰ ਦੀਆਂ ਤਿੰਨੇ।
ਚਾਰ ਦੰਦ ਜੀ, ਚਾਰ ਤੇ ਦੰਦ ਵਿਖਾਲਦੀ ਬਣੇ, ਦੰਦ ਵਿਖਾਊ ਵਾ ਖਾਓ ਫਿਰ।
ਬਹੁਤ ਚਾਰ ਦੰਦ ਹੈ ਜੀ। ਆਹ ਦੰਦ ਵਿਖਾਓ ਵੀ ਹੁਣੇ ਇੱਧਰ ਆ, ਹੁਣੇ ਵਿਖਾਉਣੇ ਜੀ। ਕੋਈ ਹਾਲ ਸਿਰ ਤੇ ਇੱਥੇ ਵਾ, ਇੱਥੇ ਮੂੰਹ ਪੁੱਟ ਕੇ ਵਿਖਾ ਖਾਣਾ ਖਾਣਾ ਨੂੰ ਕਰੇ।
ਆ ਫੜ ਲਓ, ਕੋਈ ਨਹੀਂ, ਮੂੰਹ ਪਟੋ।
ਆ ਲੈ, ਆ ਵੇਖੋ ਚੌਕੀ, ਚਾਰੇ ਦੰਦ ਆ ਮੈਨੂੰ ਜਾ ਵੇਖੋ, ਦੋ ਦੋ ਦੰਦੀਆਂ ਖਲੋਤੀਆਂ।
ਹਾਂ,
ਚੱਲ ਪੁੱਤ
ਲੈ ਜੀ ਫੌਜ ਸਾਹਿਬ ਵੀ ਟਾਈਮ ਆ ਨਾ।
ਇਹ ਲੱਗੀ ਹੱਥ ਹੋਇਆ ਜੀ ਹੱਥ ਦਾ ਕਰ ਹੋਣਾ ਹਫਤਾ ਵੀ ਲੈ ਜੂਗੀ ਝੋਟੀ।
ਹਫਤਾ ਲੈ ਜੂਗੀ ਝੋਟੀ ਅਜੇ, ਪਰ ਬੰਨੂ ਬੜੀ ਐ ਲੜ ਪਾ
ਹੂੰ,
ਆ ਥੋੜੀ ਜਿਹੀ ਭਾਰ ਕੀਤੀ ਆ ਝੋਟੀ ਨੇ ਮੈਨੂੰ ਆਇਆ ਕਰਕੇ, ਉਦਾਂ ਕੋਈ ਗੱਲ ਨਹੀਂ।
ਕੇ।
ਕੱਲਾ ਕੱਲਾ ਥਣ ਆ, ਵਧੀਆ ਸਫਾਈ ਵਧੀਆ, ਇੱਕ ਨੰਬਰ ਜੀ।
ਠੀਕ ਆ, ਬਸ ਠੀਕ ਹੈ ਜੀ।
ਦੂਜਾ ਸੂਆ ਵੀ ਉਧਰੋਂ ਆਈ ਆ, ਉਧਰ ਦਾ ਮਾਲ ਚੰਗਾ ਤੁਹਾਨੂੰ ਪਤਾ ਹੀ।
ਅੱਛਾ, ਇਹ ਵੀ ਉਧਰ ਹੀ ਆਈ ਹਨਾ।
ਫਿਰ ਉਧਰ ਹੀ ਹਾਲ ਖਾਣੀ ਆ, ਹਾਂ ਖਾਣੀ ਜੀ।
ਹਾਂਜੀ ਭਾਜੀ,
ਵੇਖ ਲਓ ਸੰਦੀਪ ਸਿੰਘ, ਜਿੱਦਾਂ ਆਖੋ ਦੇ ਦੇਣੇ ਜੀ, ਕੋਈ ਗੱਲ ਨਹੀਂ। ਝੋਟੀ ਤਾਂ ਬਹੁਤ ਚੰਗੀ ਆ। ਇੱਕ ਵੀ ਦੀ ਦੇ ਦਈਏ ਜੀ,
ਉਹ ਕਰ ਦੋ ਮਾਨ ਦਾ ਬਸ।
ਇੱਕ ਵੀ ਤਾਂ ਪੰਜ ਹਜ਼ਾਰ ਛੋੜ, ਇੱਕ ਪੰਦਰਾਂ ਦੀ, ਇੱਕ ਪੰਦਰਾਂ ਜਾਂ ਪੰਜ ਹਜ਼ਾਰ ਛੋੜ, ਇੱਕ ਦਸ ਦੀ ਦੇ ਦਾਂ।
ਇੱਕ ਪੰਦਰਾਂ, ਇੱਕ ਦਸ ਦੀ। ਚਲੋ ਠੀਕ ਆ, ਨਹੀਂ ਠੀਕ ਆ।
ਠੀਕ ਹੈ ਜੀ। ਵੇਖੋ ਸਿਫਤ ਵਿਖਾਇਓ ਖਾਂ ਜਿੱਦਾਂ, ਦੇਖੋ ਕਿਹੜੀ ਕਿਹੜੀ ਨਾਲ ਲੱਗੀ ਆ ਦੁੱਧ ਵਾਲੀ, ਦੋਈ ਬੰਨੀ ਨਾਰਾ ਵਧੀਆ।
ਹਾਂ, ਮੈਂ ਦੁੱਧ ਦੁੱਧ ਵਾਲੇ ਦੁੱਧ।
ਥੋੜੀ ਭਾਲ ਕਰ ਗਈ ਤੇ ਬਾਈ ਸਾਈ ਦੀ ਕੋਈ ਗਰੰਟੀ ਹੋਊਗੀ।
ਉਹਦੀ ਗਰੰਟੀ ਦੇ ਕੋਈ ਬਾਈ ਰੱਖੇ ਕਿਸੇ
ਠੀਕ
ਭਾਲ ਆ, ਭਾਲ ਦੀ ਆ, ਭਾਲ ਹੈਗੀ ਆ।
ਗੱਲੋਂ, ਕੋਈ ਭਾਰ ਪਾਵੇ ਗਰੰਟੀ।
ਠੀਕ ਆ, ਚਲੋ ਚਲੋ ਠੀਕ, ਬਸ ਠੀਕ, ਬਸ ਠੀਕ ਆ, ਠੀਕ।
ਜਿਹੜੀਆਂ ਗੱਭਣਾਂ ਮਈਆਂ ਥਣਾਂ ਦੀ ਤੇ ਭਾਰ ਦੀ ਗਰੰਟੀ ਆ।
ਤੇ ਆਹ ਪੁੱਛ ਸਾਹਿਬ,
ਇਹ ਨਹੀਂ,
ਇਹ ਨੀਲੀ ਵਾਲੀ ਸੂਈ ਆ ਜੀ, ਦੂਜਾ ਸੂਆ ਸੂਈ, ਕੱਟੀ ਮਗਰ ਕੱਟੀ।
ਇਹ ਸੂਈ ਆ, ਕੱਟੀ ਮਗਰ, ਦੂਜਾ ਸੂਆ।
ਵੇਖੋ ਕੱਟੀ ਕਿੱਦਾਂ ਪਿਓਰ,
ਹਾਂ, ਪਿਓਰ ਜੀ,
ਨਾੜੂ ਨਾਲ,
ਸਾਰੇ ਕਰੈਕਟਰ ਕੱਟੀ ਦੇ ਵੇਖੋ।
ਬਿਲ- ਬਿਲਕੁਲ ਜੀ।
ਨਾੜੂ ਨਾਲ ਹੋਏ, ਗਿੱਲਾ ਨਾੜੂ ਨਾਲ ਹੈ।
ਚਾਰ ਦਿਨ ਹੋਏ ਇਹਨੂੰ ਸੂਈ ਨੂੰ।
ਹਾਂਜੀ ਹਾਂ। ਤੇ ਪੁੱਛਦਾ ਕਿੰਨਾ ਫਿਰ ਬੁੱਲ ਲਈ ਦੁੱਧ?
ਇਹਦੇ ਕੋਲ ਨੌ ਨੌ ਦਸ ਜੀ, ਅਜੇ ਬੋਲੀ ਆ,
ਨੌ ਦਾ ਬੋਲੀ।
ਬੌਲੀ ਬੌਲੀ ਪਾ।
ਸਾਹ ਵੀ ਕੀਤੀ ਅਜੇ, ਇਹ ਅਜੇ ਸਾਹ ਵੀ ਕੀਤੀ ਘਰੇ ਆਪਣੇ ਸੂਈ ਆ ਝੋਟੀ, ਛਿੱਟੀ ਦਿੰਦੀ ਹੈ।
ਹਾਂਜੀ ਹਾਂਜੀ। ਲਓ ਜੀ, ਨੌ ਦਸ ਕਿਲੋ ਬੋਲਾ ਹੀ ਆ। ਆ ਦੇਖੋ।
ਥੋੜਾ ਸੂਸਾ ਲੱਗਾ ਵਾ, ਚਲੋ ਇਹ ਸਿੱਧੀ ਹੋ ਜੂਗੀ ਸੂਸਾ ਕਰਕੇ।
ਹਾਂਜੀ ਹਾਂਜੀ,
ਥੋੜਾ ਡੰਗਰ ਇੱਕ ਉੱਧਰ ਜਾਂਦਾ, ਥੋੜਾ ਝੜਦਾ ਸੂ ਵੇਖਣਾ, ਆਪ ਹੀ ਸਿੱਧੀ ਹੋ ਜਾਊਗੀ।
ਬਿ- ਬਿਲ- ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਆ ਜਾਓ ਜੀ।
ਦੂਜਾ ਸੂਆ ਨੀਲੀ ਆ, ਰਾਮ ਰਾਮ।
ਠੀਕ ਹੋ ਆਪਣੇ ਇਲਾਕੇ ਲਈਏ ਜੀ।
ਇਹ ਆਪਣੇ ਇਲਾਕੇ ਦੀ, ਇਹ ਬਾਰਡਰ ਬਾਰਡਰ ਤੋਂ ਲਈ ਆ, ਆਪਣੇ ਇਲਾਕੇ ਦੀ ਆ।
ਠੀਕ ਆ। ਹਾਂਜੀ ਹਾਂਜੀ ਹਾਂਜੀ,
ਰਾਮ ਰਾਮ ਨਾਲ ਡਰਦੀ ਹੈ। ਚੱਲ ਪੁੱਤ ਚੱਲ, ਉਹ ਮੈਂ ਲਾਇਆ ਮੈਂ ਕਿਹਾ ਥੋੜੀ ਜਿਹੀ ਡਰਦੀ ਸੀ ਇਹ।
ਬੋਲੋ ਜੀ ਬਾਈ ਭਾਜੀ।
ਇਹਦਾ ਮੁੱਲ ਤੋਂ ਪਚਾਨਵੇਂ ਕਰਦੇ ਆ ਜੀ, ਤੇ ਨੱਬੇ ਦੀ ਦੇ ਦਈਏ ਜੀ।
ਹਾਂਜੀ, ਕਰ ਦੋ ਫਿਰ ਬੰਦ।
ਹੋਰ ਮਾਨਤਾਨ ਕਰ ਦਈਏ, ਨੱਬੇ ਚੋਂ ਦੋ ਹਜ਼ਾਰ ਛੋੜ, ਅਠਾਸੀ ਹਜ਼ਾਰ ਦੀ।
ਠੀਕ ਆ, ਠੀਕ ਆ।
ਦੁੱਧ ਮਤਲਬ ਬੋਲੀ ਹੈ ਜੇ ਅੱਠ ਤੋਂ ਨੌ ਕਿਲੋ, ਚਵਾ ਵਧੀਆ, ਕੱਟੀ ਮਗਰ ਵੇਖੋ ਪਿਓਰ।
ਹਾਂ, ਠੀਕ ਆ, ਚਲੋ ਠੀਕ ਆ, ਠੀਕ, ਚਲੋ ਠੀਕ ਠੀਕ,
ਠੀਕ ਹੈ, ਚੌਥੇ ਦਿਨ ਦਾ ਸੂਆ ਇਹਦਾ। ਹਾਂਜੀ, ਅਠਾਸੀ ਹਜ਼ਾਰ ਦੀ ਦੇ ਦਾਂਗੇ।
ਚਲੋ ਠੀਕ ਆ।
ਹਾਂ,
ਤੇ ਆ ਜੀ, ਅੱਛਾ, ਇਹ ਗੱਭਣਾ,
ਇਹ ਤੁਹਾਡੀ ਗੱਭਣ ਹੈ ਜੀ।
ਇਹ ਚਾਰ ਦੰਦ ਆ, ਪਹਿਲਾ ਸੂਆ, ਪਹਿਲਾ ਸੂਆ, ਚਾਰ ਦੰਦ।
ਚਾਰ ਦੰਦ, ਪਹਿਲਾ ਸੂਆ। ਹਾਂਜੀ
ਚਾਰ ਦਿਨ ਚੌਕੀ ਹੈ ਜੀ।
ਦੇਖੋ ਕੱਲਾ ਕੱਲਾ ਥਣ ਲੱਗਾ, ਬਹੁਤ ਸੀਲ ਸਲੱਗ।
ਹਾਂਜੀ। ਹੂੰ,
ਹਾਂਜੀ, ਬਹੁਤ ਜ਼ਿਆਦਾ ਸੀਲ ਆ ਵੇਖੋ, ਅੱਧਾ ਬੈਠ ਕੇ ਕੰਮ ਕੋਈ ਗੱਲ ਨਹੀਂ ਮਾਰਾ।
ਬਿਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਬੜੀਆਂ ਠੰਡੀਆਂ ਮਈਆਂ, ਜਿਹੜੀਆਂ ਮਰਜ਼ੀ ਭਾਵੇਂ ਇਹਦੇ ਥੱਲੇ ਵੀ ਇੱਦਾਂ ਹੀ ਬਈ ਜਾਓ।
ਹਾਂ, ਆਈ ਵੇਖੋ, ਮਤਲਬ ਠੰਡੀਆਂ ਮਈਆਂ ਮਈਆਂ ਠੰਡੇ, ਮਾਲ ਚੰਗਾ ਲੱਗਿਆ ਠੰਡਾ।
ਹਾਂ, ਨਹੀਂ, ਚੰਗੀ ਚੰਗੀ ਜੀ। ਇਹ ਵੀ ਗੱਭਣੀ ਹਨਾ?
ਇਹ ਇਹ ਗੱਭਣ ਨਹੀਂ।
ਇਹ ਵੀ ਗੱਭਣਾ।
ਹਾਂ, ਸੂਈ ਉਹ ਵੀ ਗੱਬਣ ਝੋਟੀ।
ਪਹਿਲਾਂ ਤੂੰ ਚਾਰ ਦੰਦ ਦੀ ਹਨਾ ਜੀ?
ਪਹਿਲਾ
ਹਾਂ ਹਾਂ ਜੀ,
ਤੋਰੋ।
ਸੂਆ, ਚਾਰ ਦੰਦ।
ਪਹਿਲੇ ਸੋ ਚਾਰ ਦੇਣੇ, ਚਾਰ ਦੰਦ ਆ
ਨਾ ਬਸ ਠੀਕ ਹੈ ਜੀ।
ਦੇਖੋ, ਕੱਲਾ ਕੱਲਾ ਥਣ ਲੱਗਾ,
ਪਹਿਲਾ ਸੂਆ।
ਹੂੰ।
ਅਜੇ ਹਫਤਾ ਲੈ ਕੇ ਸੂਗੀ।
ਇੱਕ ਇੱਕ ਹਫ਼ਤਾ ਲਾਏ ਨਾ ਹਨਾ?
ਹਾਂਜੀ, ਇੱਕ ਹਫਤਾ ਲੈ ਜੂਗੀ। ਕੱਟੀ ਚੰਗੀ।
ਹੂੰ ਹੂੰ।
ਪਹਿਲਾ ਸੂਆ ਉਹਦਾ ਰੱਬ ਨੇ ਸੋਹਣਾ, ਚਲੋ ਥਣ ਚੱਡਾ ਸੋਹਣਾ ਦਿੱਤਾ।
ਬਿਲ ਬਿਲ ਬਿਲਕੁਲ ਜੀ, ਬਿਲਕੁਲ।
ਲੇਵਾ ਦੂਜੇ ਦਾ ਪਾ ਕੇ ਸੂਗੀ।
ਹਾਂਜੀ ਹਾਂਜੀ।
ਆ ਪਹਿਲਾ ਸੂਆ ਵਾ, ਚਾਰ ਦੰਦ ਆ, ਮੂੰਹ ਪੁੱਟ ਕੇ ਵਿਖਾ ਦੇ, ਬੜੀ ਠੰਡੀ ਆ। ਲੋ ਲੋ ਆ ਵੇਖੋ ਜੀ, ਆ ਵੇਖੋ, ਚਾਰੇ ਦੰਦ, ਮੂੰਹ ਦੋ ਦੋ ਦੰਦੀਆਂ ਖਲੋਤੀਆਂ ਬਸ।
ਧਿ- ਧਿਆਨ ਨਾਲ। ਹਾਂ ਹਾਂ।
ਆਈ ਵੀ ਅੱਜ ਹੀ ਆਈ, ਅੱਜ ਹੀ ਆਈ ਹੈ ਜੀ, ਸਵੇਰੇ ਅੱਠ ਨੌ ਵਜੇ ਆਈ ਹੈ।
ਅੱਛਾ, ਅੱਜ ਹੀ ਆਈ ਆ। ਚਲੋ। ਤੇ ਫੌਜੀ ਸਾਹਿਬ, ਇਹਦੀ ਫਿਰ ਕੀਮਤ?
ਵੇਖ ਲਓ, ਜਿੱਦਾਂ ਆਖੋ ਦੇ ਦੇਣੇ ਜੀ।
ਹਾਂਜੀ।
ਅੱਸੀ ਹਜ਼ਾਰ ਦੀ ਦੇ ਦਈਏ ਜੀ। ਅੱਸੀ ਹਜ਼ਾਰ ਚੋਂ ਪੰਜ ਹਜ਼ਾਰ ਛੋੜ, ਪਝੱਤਰ ਹਜ਼ਾਰ ਦੀ ਝੋਟੀ।
ਪਝੱਤਰ ਹਜ਼ਾਰ ਦੀ। ਠੀਕ ਆ।
ਠੀਕ ਹੈ ਜੀ। ਚਾਰ ਦੰਦ ਆ, ਹਫਤਾ ਲਊਗੀ, ਦੁੱਧ ਦੂਜਣੇ ਦਾ ਦੇਊਗੀ।
ਹਾਂਜੀ।
ਵੇਖੋ ਥਣ ਚੱਡਾ ਵੇਖੋ ਕਿੱਡਾ ਸੋਹਣਾ, ਰੱਬ ਨੇ ਬਹੁਤ ਜ਼ਿਆਦਾ ਮਤਲਬ ਲੇਵਾ ਬਹੁਤ ਸਾਫ ਦਿੱਤਾ, ਸਫਾਈਆਂ ਬੜੀਆਂ ਕੱਟੀ ਦੀਆਂ ਵੇਖੋ।
ਠੀਕ, ਹਾਂ, ਨਹੀਂ ਨਹੀਂ, ਠੀਕ ਆ। ਹਾਂ। ਹੂੰ, ਬਿਲਕੁਲ। ਨਹੀਂ, ਚੰਗੀ ਚੰਗੀ ਝੋਟੀ ਫੌਜੀ ਸਾਹਿਬ।
ਹਾਂਜੀ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਚਲੋ ਠੀਕ ਆ।
ਹਾਂਜੀ,
ਤੇ ਆਹ ਜੀ?
ਇਹ ਸੂਈ ਹੈ ਜੀ।
ਇਹ ਦੂਜਾ ਸੂਆ ਸੂਈ ਹੈ, ਕੱਟੀ ਮਗਰ, ਦੁੱਧ ਇਹਦੇ ਕੋਲ ਦਸ ਕਿਲੋ ਦੁੱਧ, ਦਸ ਕਿਲੋ।
ਹਾਂਜੀ। ਦੁੱਧ ਕਿੰਨਾ ਜੀ?
ਇਹ ਥੋੜਾ ਜਿਹਾ ਭਾਰਾ ਲੈਂਦੀ ਆ, ਜਿਹੜੀ ਗੱਲ ਆ,
ਅੱਛਾ।
ਪਹਾੜੀ ਤੇ ਮਿਲ ਜੂ।
ਮਾੜਾ ਭਾਰੇ ਇਸ ਤਰ੍ਹਾਂ ਭਾਰਾ ਥੋੜੇ ਥੱਲੇ ਵਾਲੇ ਮਗਰੋਂ ਕੱਟੀ ਛੱਡ ਦਿੰਦੇ।
ਖੋਲੋ।
ਚਲੋ ਪੰਜ ਕਿਲੋ ਹੋਵੇ, ਪੰਜ ਹੋਵੇ ਦੁੱਧ, ਦਸ ਕਿਲੋ ਦੁੱਧ।
ਹਾਂਜੀ। ਦਸ ਕਿਲੋ ਹੈਗਾ।
ਲੱਤ ਨਹੀਂ ਮਾਰੂਗੀ ਤੇ ਲੱਤ ਮਾਰੂਗੀ ਪਹਾੜੀ ਦੇ ਐ ਸੁੱਟ ਕੇ।
ਬਾਲਟੀ ਵਿੱਚ ਥੱਲੇ ਰੱਖ ਕੇ ਚੋ ਕੋਈ ਗੱਲ ਨਹੀਂ।
ਠੀਕ ਹੈ। ਲਓ ਜੀ, ਦਸ ਕਿਲੋ ਦੁੱਧ ਆ ਜੀ।
ਉਹਦਾ ਕਈ ਵਾਰੀ ਭਾਰਾ ਪਾਇਆ ਹੁੰਦਾ, ਥੋੜਾ ਭੁੱਲਾ ਲੈਂਦੀ ਹੈ।
ਇਹ ਵੇਖੋ, ਪਹਾੜਾ ਲੈਂਦੀ ਆ। ਇਹ ਵੀ ਦੇਖੋ।
ਉਹ ਪਹਿਲਾਂ ਸੂਈ ਕਈ ਭਾਰਾ ਥੋੜਾ ਪਾ ਦਿੰਦੇ, ਤਾਂ ਕਈ ਵਾਰੀ ਲੈਂਦਾ ਪੈਂਦੀਆਂ।
ਹਾਂ, ਬਸ ਜੀ ਬਸ, ਆ ਜਾਓ ਜੀ।
ਉਹਦਾ ਨਹੀਂ ਕੌੜ ਹੈ, ਸੀਲ ਸਲਾਗ ਜੀ। ਸਹੀ ਹੈ, ਸਹੀ ਹੈ।
ਹੋ- ਹੌਲੀ ਹੌਲੀ।
ਬਸ
ਠੀਕ ਆ, ਬਿ- ਬਿਲਕੁਲ ਜੀ।
ਵੱਡੀ ਝੋਟੀ ਆ, ਸਾਂਭੀ ਵਾਲੀ ਪੈਂਦੀ ਹੈ।
ਹਾਂਜੀ,
ਇਹਦਾ ਸੰਦੀਪ ਸਿੰਘ ਜਿੰਨੀ ਦੀ ਹੈਗੀ ਕੋਈ ਗੱਲ ਨਹੀਂ।
ਬੋਲੋ।
ਇਹਦਾ ਮੁੱਲ ਕਰਦੇ ਪਚਾਨਵੇਂ ਹਜ਼ਾਰ, ਨੱਬੇ ਦੀ ਦੇ ਦਈਏ ਜੀ।
ਹਾਂਜੀ, ਕਰ ਦਿਓ ਹੋਰ।
ਹੋਰ ਕਰ ਦਈਏ, ਨੱਬੇ ਤੋਂ ਪੰਜ ਹਜ਼ਾਰ ਛੋੜ, ਪਚਾਸੀ ਹਜ਼ਾਰ ਦੀ।
ਪਚਾਸੀ ਹਜ਼ਾਰ ਦੀ। ਠੀਕ ਆ।
ਪਚਾਸੀ ਹਜ਼ਾਰ ਦੀ ਕੱਟੀ ਮਗਰ, ਦੁੱਧ ਦਸ ਕਿਲੋ, ਚੋਣ ਪਸਮਾ ਵਧੀਆ, ਮਾੜਾ ਧੂੜਾ ਕਾਲੀ ਲੈਂਦੀ ਭਾਈ।
ਠੀਕ ਆ। ਚਲੋ ਠੀਕ ਆ, ਚਲੋ।
ਹਾਂਜੀ, ਉੱਦਾਂ ਕੋਈ ਗੱਲ ਨਹੀਂ, ਬਾਲਟੀ ਥੱਲੇ ਰੱਖ ਕੇ ਚੋ ਕੋਈ ਚੱਕਰ।
ਹਾਂ, ਠੀਕ ਆ, ਬਸ ਆਹੀ ਹੈ ਜੀ।
ਹਾਂਜੀ ਹਾਂਜੀ
ਤੇ ਦੇਖੋ ਜੀ, ਆ ਪਸ਼ੂ ਸੇਲ ਹੈ ਫੌਜੀ ਸਾਹਿਬ ਕੋਲ। ਬਾਕੀ ਇੱਥੇ ਆਓ ਮੇਰਾ ਵੀ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ। ਸਹੀ ਹੈ ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ,
ਪੂਰੇ ਤਸੱਲੀ ਨਾਲ ਨਹੀਂ?
ਹਾਂਜੀ, ਬਿਲਕੁਲ। ਹਾਂ, ਚਾਰ ਦਿਨ ਕੋਈ ਚੋਈ ਜਾਵੇ ਜੀ,
ਤਸੱਲੀ ਕਰਕੇ ਕਰੋ।
ਹਾਂਜੀ ਹਾਂਜੀ।
ਜੋ ਦੱਸਾਂਗਾ ਉਹ ਨਿਕਲੂ।
ਜੋ ਆ ਕੇ ਜੇ ਕਹਿੰਦੇ,
ਜੇ ਕਹਿੰਦੇ ਆਨਲਾਈਨ ਮੰਗਾਣੀ ਆ ਤਾਂ
ਜਿਹਨੇ ਕਹਿੰਦੇ ਆਨਲਾਈਨ ਮੰਗਾਣੀ, ਉਹਦੀ ਗਰੰਟੀ ਹੋਊਗੀ ਥਣਾਂ ਦੀ, ਭੂਰ ਦੀ, ਛਟੇ ਦੀ, ਦੁੱਧ ਦੀ।
ਠੀਕ ਹੈ, ਠੀਕ ਹੈ।
ਹਾਂਜੀ।
ਚਲੋ।
ਉਹ ਆਪਣੀ ਗਰੰਟੀ, ਉਹ ਗੱਭਣ ਦੀ, ਪਿੱਛੇ ਦੀ ਥਣਾਂ ਦੀ, ਇਹਨਾਂ ਦੀ ਭੂਰ ਛਿੱਟੇ ਦੀ, ਸੀਲੀ ਦੀ ਆਪਣੀ ਗਰੰਟੀ।
ਹਾਂਜੀ, ਠੀਕ ਹੈ ਜੀ। ਬੋਲੋ ਨੰਬਰ।
ਹਾਂਜੀ, ਅਠਾਨਵੇਂ ਇੱਕ ਸੰਤਾਲੀ ਅਠਾਰਾਂ ਸੱਤ ਬਾਨਵੇਂ, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।